ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਤਾਂ ਤੋਕੜ ਗਾਵਾਂ ਨੇ ਜੀ ਤੇ ਤਿੰਨ ਹੀ ਵੱਛੀਆਂ ਨੇ ਜਰਸੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
9779074392 ਜੀ।
ਠੀਕ ਹੈ ਵੀਰੇ, ਅੱਜ 6 ਨਗ ਹੋ ਗਏ ਜੀ ਆਪਣੇ ਕੋਲ।
ਹਾਂਜੀ ਹਾਂਜੀ, ਜਿੱਧਰੋਂ ਮਰਜ਼ੀ ਕਰ ਲਿਓ।
ਕਿੱਧਰੋਂ ਸ਼ੁਰੂ ਕਰਕੇ ਜੀ? ਦੇਸੀ ਤੋਂ ਸ਼ੁਰੂ ਕਰ ਜੀ। ਪਹਿਲਾਂ ਦੇਸੀ ਗਾਂ ਵੀਰੇ ਮਿਲਦੀ ਕਦੇ ਕਦੇ ਆ, ਕਦੇ ਦਰਸ਼ਨ ਹੁੰਦੇ ਆ, ਪਰ ਠੰਡੀ ਸੀਲ ਆ ਪੂਰੀ, ਗਾਰੰਟੀ ਹੋਊਗੀ।
ਬਹੁਤ ਜ਼ਿਆਦਾ ਜੀ, ਗਾਰੰਟੀ, ਕੋਈ ਮਰਜ਼ੀ ਚੋਈ ਜਾਵੇ।
ਸੂਆ ਕਿੰਨਵਾਂ ਜੀ?
ਸੂਆ ਜੀ ਦੂਜਾ ਹੋਊਗੀ ਜਾਂ ਤੀਜਾ ਹੋਊਗੀ।
ਕਦੋਂ ਸੂਈ ਹੈ ਜੀ?
ਇਹ ਆਪਾਂ ਰਾਜਸਥਾਨ ਚੋਂ ਲੈ ਕੇ ਆਂਦੀ ਹੈ।
ਅੱਛਾ ਜੀ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਹਾਂਜੀ। ਸੂਈ ਨੂੰ ਮਾਲਕਾਂ ਦੇ ਦੱਸਣ ਮੁਤਾਬਕ 2 ਮਹੀਨੇ ਤੇ 10 ਦਿਨ।
ਬੱਚਾ ਜੀ ਇਹਦਾ?
ਵੱਛੀ ਖੜੀ ਹੈ ਬਹੁਤ ਚੰਗੀ।
ਬੱਚੀ ਬਹੁਤ ਚੰਗੀ ਆ, ਮੈਂ ਹੁਣ ਸਾਰੀ ਪਹਿਲਾਂ ਵੇਖੀ ਸੀਗੀ ਤੇ ਬੱਚੀ ਮਗਰ ਟੌਪ ਦੀ ਆ ਜੀ। ਠੀਕ ਆ ਜੀ,
ਹਾਂਜੀ, ਵੱਛੀ ਥੱਲਿਓਂ ਥਣ
ਲਓ ਜੀ, ਪਿਓਰ ਚ ਆ ਬੱਚੀ ਜੀ ਪੂਰੀ। ਤੇ ਮਿਲਦੀ ਵੀਰੇ ਬੱਚੇ ਤੇ ਹੀ ਆ?
ਬੱਚੇ ਦੀ ਮਿਲਦੀ ਹੈ ਜੀ।
ਠੀਕ ਹੈ ਜੀ, ਬੱਚੇ ਤੇ ਬਾਈ ਕਹਿੰਦਾ ਮਿਲਦੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ 11 ਕਿਲੋ ਆ, ਵੱਛੀ ਨੂੰ ਛੱਡ ਕੇ ਜਾਣੀ 10 ਕਿਲੋ ਤਿਆਰ ਆ।
ਠੀਕ ਹੈ, ਥਣਾ ਦੀ ਡਨ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਓਕੇ ਆ, ਓਕੇ।
ਕਈ ਵੀਰਾਂ ਦੇ ਨਾ ਫੋਨ ਆਉਂਦੇ ਹੁੰਦੇ ਆ ਮੈਨੂੰ ਬਈ ਆਪਾਂ ਘਰੇ ਗਾਂ ਰੱਖਣੀ ਆ ਤੇ ਦੇਸੀ ਗਾਂ ਚਾਹੀਦੀ ਆ, ਤੇ ਕਿਤੇ ਦਰਸ਼ਨ ਪੈਂਦੇ ਆ ਜੀ। ਅੱਜ ਦੇਸੀ ਗਾਂ ਲੈ ਕੇ ਆਏ ਆ। ਬੱਚਾ ਤੁਹਾਡੇ ਵੀਰੇ ਸਾਹਮਣੇ ਆ, ਮਾਲਕਾਂ ਨੇ 2 ਮਹੀਨੇ ਕਹਿ ਕੇ ਦਿੱਤਾ, ਤੁਸੀਂ ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ। ਇੱਧਰ ਨੂੰ 20 ਚ ਲੈ ਚੱਲਿਓ ਜੀ। ਸੰਭੀ ਪਲੀ ਚੰਗੀ ਆ, ਵਜਨ ਵਜੂਦ ਵੀ ਚੰਗਾ, ਸਿੰਗ ਦਾ ਤੁਹਾਨੂੰ ਪਤਾ ਕਰਮ ਵਾਲੀਆਂ ਦੇ ਹੁੰਦੇ ਆ। ਬਾਈ ਦੱਸਦਾ ਕਿ ਰਾਜਸਥਾਨ ਏਰੀਏ ਚੋਂ ਲੈ ਕੇ ਆਂਦੀ ਆ, ਦੂਰ ਨੂੰ ਜਾਣਾ ਫਿਰ ਬਾਈ ਹੈ ਪਸ਼ੂ ਲੈਣ।
ਹਾਂਜੀ,
ਠੀਕ ਹੈ ਜੀ, ਨੈਟ ਦੁੱਧ 11 ਕਿਲੋ ਆ, ਤੁਸੀਂ 10 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ ਬਾਈ ਦੇ ਘਰੇ ਆਪਦੀ। ਨਾਲੇ ਤਾਂ ਤੁਹਾਨੂੰ ਠੰਡੀ ਸੀਲ ਦਾ ਪਤਾ ਲੱਗ ਜੂ ਜਦੋਂ ਤੁਸੀਂ ਮਿਲਕਿੰਗ ਕਰੋਗੇ। ਥਣਾ ਦੀ ਬਾਈ ਦੱਸਦਾ ਕਿ ਡਨ ਹੋਊਗੀ, ਤੁਸੀਂ ਬੇਫਿਕਰ ਹੋ ਜਾਓ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ? ਜਾਇਜ਼ ਜੀ, ਜਮਾ ਲੈਣ ਦੇਣ ਜੀ ਵਾਲੀ ਜੀ,
ਡਿਮਾਂਡ ਇਹਦੀ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋਊ ਜੀ।
ਹਾਂ,
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਜੀ, ਹੋਊਗੀ ਬਾਈ ਕਹਿੰਦਾ ਜਾਇਜ਼ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। ਤੇ 2 ਨੰਬਰ ਵੀਰੇ ਵੱਡੀ।
ਇਹ ਤੋਕੜ ਵੈੜ ਹੈ ਜੀ,
ਠੀਕ ਹੈ ਜੀ, ਸੂਆ ਕਿੰਨਵਾਂ ਜੀ?
ਸੂਆ ਦੂਜਾ ਹੋਊਗਾ ਇਹ ਵੀ।
ਵਜਨ ਬਹੁਤ ਆ ਵੈੜ ਦਾ ਜੀ।
ਹਾਂਜੀ, ਇਹ ਫਾਰਮ ਦੀ ਹੈ, ਕੱਲ੍ਹ ਹੀ ਆਈ ਆਪਣੇ ਕੋਲ।
ਕੱਲ ਹੀ ਆਈ। ਕਿੰਨਾ ਦੁੱਧ ਆ ਜੀ?
ਦੁੱਧ ਉੱਥੇ ਤਾਂ 13 ਕਿਲੋ ਚੋਇਆ ਸੀ, ਹੁਣ 11-12 ਕਿਲੋ ਹੋਊਗਾ ਖੁੱਲ੍ਹਾ।
ਠੀਕ ਹੈ ਜੀ, ਵੱਡੀ ਆ ਵੈੜ ਵੀਰੇ, ਏਡੀ ਨੂੰ 11-12 ਕਿਲੋ ਕਹਿੰਦਾ ਵੀ। ਕੀ ਹੋਈ ਆਈ ਵਗੈਰਾ ਵੀਰੇ?
ਨਹੀਂ ਵੀਰੇ, ਆਪਾਂ ਐਵੇਂ ਝੂਠ ਮਾਰ ਕੇ ਕਾਹਨੂੰ ਦੇਣੀ ਹੈ।
ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ।
ਹਾਂ ਹਾਂ,
ਵਜਨ ਵਜੂਦ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ, ਵਜਨ ਦਾ ਤਾਂ ਕੋਈ ਅੰਤ ਹੀ ਕੋਈ ਨਹੀਂ ਜੀ।
ਬਰੀਡ ਬਹੁਤ ਜ਼ਿਆਦਾ।
ਬਰੀਡ ਬਹੁਤ ਆ, ਥਣ ਕੱਲਾ ਕੱਲਾ ਨਿਖੜਵਾ, ਬਾਈ ਦੱਸਦਾ ਕਿ ਆਪਾਂ 13 ਕਿਲੋ ਚੋ ਕੇ ਲਿਆਂਦੀ ਸੀ, ਤੁਸੀਂ 11 ਹੀ ਮੰਨ ਕੇ ਆਇਓ, ਕਿਉਂਕਿ ਅੱਜ ਹੀ ਆਈ ਆ। ਕਈ ਵਾਰ ਨਾ ਪਸ਼ੂ ਜੀ ਨਹੀਂ ਲਾਉਂਦਾ, ਥੋੜੇ ਘਣੇ ਪੱਠੇ ਦੱਥੇ ਦਾ ਕਰ ਜਾਂਦਾ ਜੀ, ਕਿਉਂਕਿ ਫਾਰਮ ਵਾਲੇ ਦੇ ਪੱਠੇ ਹੋਰ ਹੁੰਦੇ ਆ ਤੇ ਆਪਣੇ ਪੱਠੇ ਹੋਰ ਹੁੰਦੇ ਆ।
ਚਾਰ ਚੂਰ ਪੈਂਦਾ ਕਰਕੇ
ਬਾਕੀ ਫੀਡ ਫੂਡ ਤੇ ਪਲੀਆਂ ਹੁੰਦੀਆਂ ਕਰਮ ਵਾਲੀਆਂ ਤੇ, ਪਰ ਬਰੀਡ ਦਾ ਵੀਰੇ ਅੰਤ ਕੋਈ ਨਹੀਂ। ਦੁੱਧ ਤਾਂ ਵਾਜੂਗੀ, ਦੁੱਧ ਤਾਂ ਕਿਸੇ ਸੇਵਾ ਵਾਲੇ ਘਰੇ ਜਾ ਵੜੀ ਤੇ ਦੁੱਧ ਹੋਰ ਵੀ ਵਾਜੂਗੀ, ਹੋ ਸਕਦਾ 15-16 ਹੀ ਕਰ ਜੇ ਜੀ। ਆਣ ਵਜਨ ਵਜੂਦ ਦਾ ਵੀਰੇ ਅੰਤ ਕੋਈ ਨਹੀਂ, ਹਾਈਟ ਵੇਲ ਲੈਂਥ ਬਰੀਡ।
ਇੱਕ ਹੱਥ ਦੀ ਚਵਾਈ ਦਾ ਤੇ ਮਸ਼ੀਨ ਦੀ ਦਾ ਹੀ ਫਰਕ ਆ।
ਠੀਕ ਹੈ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ। ਡਿਮਾਂਡ ਇਹਦੀ ਵੀਰੇ?
ਇਹ ਵੀਰੇ 37,000 ਚ ਮਾਣ ਤਾਣ ਕਰਾਂਗੇ।
ਆਫਰ ਹੀ ਹੈ ਜੀ।
ਹਾਂਜੀ।
37,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਪਰ ਜਿੱਦੇ ਤਿਆਰ ਹੋ ਗਈ ਵੀਰੇ 1.5 ਲੱਖ ਦੀ ਗਾਂ ਏ।
ਹਾਂਜੀ।
ਤੇ ਅੱਗੇ ਵੀਰੇ ਆ ਗਿਆ 3 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ, ਚੌਗੀ ਹਜੇ ਮੂੰਹ ਹੋਈ ਨਹੀਂ।
ਦੰਦ ਹੋਈ ਨਹੀਂ ਜੀ।
ਹੋਈ ਨਹੀਂ। ਅਬ ਸੂਈ ਨੂੰ 3 ਮਹੀਨੇ, ਆਪਣੇ ਕੋਲੇ ਵੀਡੀਓ ਸਭ ਕੁਛ ਇਹਦਾ ਹੈਗਾ।
ਕਿੰਨਾ ਕੁ ਸਮਾਂ ਹੋ ਗਿਆ ਉਹ ਸੂਈ ਨੂੰ? ਗਰੰਟਡ।
ਇਹ ਵੀ ਉਧਰੋਂ ਹੀ ਆਈ ਹੈ।
ਇਹ ਵੀ ਉੱਧਰੋਂ ਹੀ ਆਈ ਹੈ।
ਹਾਂ।
ਠੀਕ ਹੈ ਜੀ। ਉਧਰ ਵਾਹਵਾ ਲਿੰਕ ਬਣਾਈ ਫਿਰਦਾ ਹੈ ਫਿਰ ਰਾਜਸਥਾਨ ਏਰੀਏ 'ਚ। ਬਾਕੀ ਚੈੱਕ ਕਰ ਸਕਦੇ ਹੋ, ਥਣ ਸੋਹਣੇ ਸਾਈਜ਼ ਦਾ, ਚੌਗੀ ਹੋਈ ਨਹੀਂ।
ਆ ਵੇਖ,
ਬਾਈ ਕਹਿੰਦਾ ਆਪਾਂ ਦੰਦ ਹੀ ਚੈੱਕ ਕਰਾ ਦਿੰਨੇ। ਲਓ ਜੀ, ਪ੍ਰੋਪਰ ਹੋਈ ਨਹੀਂ, ਸਹੀ ਗੱਲ, ਕਹਿਣ ਦੀ ਗੱਲ ਨਹੀਂ, ਜਿਹੜੀ ਚੀਜ਼ ਦੱਸੀ ਹੋਊ ਉਹੀ ਨਿਕਲੂ।
ਕੱਲੀ ਲਿੱਸੀ ਫਿੱਕੀ ਆ।
ਦੁੱਧ ਕਿੰਨਾ ਤਿਆਰ ਆ ਵੀਰੇ?
7 ਕਿਲੋ ਆ ਜੀ।
ਠੀਕ ਆ ਜੀ। ਦੁੱਧ ਬਾਈ ਦੱਸਦਾ ਕਿ 7 ਕਿਲੋ ਤਿਆਰ ਆ, ਲਿੱਸੀ ਫਿੱਕੀ ਜ਼ਰੂਰ ਆ, ਪਰ ਇੰਨੀ ਵੀ ਨੀ ਗੀ। ਸੇਵਾ ਵਾਲੇ ਘਰੇ ਜਾਵੜੀ ਭਰ ਜੂ। ਬਾਕੀ ਵੀਰੇ ਵੱਛੀ ਲੈਣ ਨਾਲੋਂ ਇਹ ਜੀ ਚੀਜ਼ ਚੰਗੀ ਲਈ ਹੁੰਦੀ ਆ, ਫਾਇਦਾ ਇਹ ਚ ਰਹਿੰਦੀ ਆ, ਕਿਉਂਕਿ ਖਰਚਾ ਤਾਂ ਕਰਮ ਵਾਲੀ ਨੇ ਆਪਦਾ ਕੱਢੀ ਜਾਣਾ ਜਦੋਂ 7 ਕਿਲੋ ਦੁੱਧ ਆ, ਤੇ ਵੱਛੀ ਪਾਲਣ ਨਾਲੋਂ ਜਿੱਦੇ ਤਿਆਰ ਹੋ ਗਈ ਉਹਦੇ ਜੇ ਚਾਰ ਪੈਸੇ ਦੇਣ ਵਾਲੀ ਚੀਜ਼ ਆ। ਅੱਜ ਫਿਰ ਵੱਛੀਆਂ ਵਾਲੇ ਭਾਅ ਦੇ ਦੇਣੀ ਆ ਵੀਰੇ?
ਹਾਂਜੀ ਹਾਂਜੀ।
ਕਿੰਨਾ ਜੀ?
ਇਹ 20,000 ਚ ਮਾਣ ਤਾਣ ਕਰ ਦਿਆਂਗੇ।
ਠੀਕ ਆ ਵੀਰੇ, ਜਾਇਜ਼ ਡਿਮਾਂਡ ਆ ਵੀਰੇ। 25-30 ਹਜ਼ਾਰ ਦੀ ਤਾਂ ਵੱਛੀ ਦਿੰਦੇ ਆ, ਉਹ ਵੀ ਖਾਲੀ। ਤੇ ਇਹ ਵੀਰੇ ਬਾਕੀ ਹੈ ਦੋਂਦੀ ਆ, ਚੌਕ ਦੇ ਬਰਾਬਰ ਨਹੀਂ ਹੋਏ, ਚੌਗੀ ਮੰਨ ਕੇ ਆਜੋ।
ਸਹੀ ਗੱਲ ਹੈ। ਹਾਂ।
20,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਇਹੋ ਜਿਹੇ ਨਗੀਨੇ ਕਿਹੜਾ ਵੀਰੇ ਧਰੇ ਪਏ ਹੁੰਦੇ ਆ। ਤੇ ਆਪਣੇ ਕੋਲ ਬਾਈ ਤਿੰਨ ਕੁ ਬੱਚੇ ਆ ਛੋਟੇ, ਹੈ ਜਰਸੀ ਚ ਹੀ ਆ। ਇਹਨਾਂ ਦੀ ਉਮਰ ਤਿੰਨਾਂ ਦੀ ਕਿੰਨੇ ਕੁ ਹੋਊਗੀ?
ਹਾਂਜੀ। ਇਹ ਕੋਈ 5 ਮਹੀਨੇ ਦੀ ਕੋਈ ਆਈ ਆ।
ਫੋੜ ਛਾਂਗ ਦੀ ਗਾਰੰਟੀ ਆ?
ਕੋਈ ਨਹੀਂ।
ਝੋਲੀਆਂ ਇੱਕ ਨੰਬਰ ਹੋਣਗੀਆਂ। ਲਓ ਜੀ, ਚੈੱਕ ਕਰੋ।
ਆ ਵੇ
ਥੋੜਾ ਡਰਦੇ, ਚਲੋ ਕੋਈ ਗੱਲ ਨਹੀਂ, ਉਪਰਾ ਕਰਦੇ ਆ ਨਾ।
ਕੈਮਰੇ।
ਲਓ ਜੀ, ਲਓ ਜੀ, ਠੀਕ ਆ ਵੀਰੇ। ਇਹ ਫਿਰ ਦੇਣੇ ਇਕੱਠੇ ਆ ਕਿ ਕੱਲਾ ਕੱਲਾ ਦੇਣਾ?
ਤਿੰਨੇ ਜੇ ਇਕੱਠੇ ਕੋਈ ਲੈ ਜਾਊਗਾ ਤੇ ਉਹੋ ਜਿਹੇ ਭਾਅ ਨਾਲ ਦੇ ਦਿਆਂਗੇ।
ਠੀਕ ਆ ਜੀ। ਤਿੰਨਾਂ ਦਾ ਕੀ ਭਾਅ? ਇੱਧਰ।
ਇਹ ਵੈਸੇ ਤਾਂ ਕਿਸੇ ਵੀਰ ਨਾਲ ਗੱਲ ਹੋਈ ਵੀ ਆ, ਤੇ ਪਰ ਜੇ ਉਹ ਆ ਗਿਆ ਤਾਂ ਵੀ ਠੀਕ ਆ, ਇਹਨਾਂ ਦਾ ਵੀ ਫੋਨ ਤੇ।
ਅੱਛਾ ਜੀ, ਚਲੋ ਤੁਸੀਂ ਫੋਨ ਤੇ ਹੀ ਹੋਣਾ ਜੀ।
ਹਾਂ, ਕਿਉਂਕਿ ਵੀਰ ਭਰਾ ਵੇਚਣ ਵਾਲਾ ਹੁੰਦਾ।
ਨਹੀਂ ਫਿਰ ਵੀ ਛੋਟ 100 ਪੜਦਾ ਹੁੰਦਾ।
ਅਗਲਾ ਕਹਿੰਦਾ ਬਾਈ। ਹਾਂ,
ਇਹ ਵੀ ਗੱਲ ਤੁਹਾਡੀ ਵੀਰੇ ਸਹੀ ਹੈ। ਤਿੰਨਾਂ ਦੀ ਡਿਮਾਂਡ ਫੋਨ ਤੇ ਆ, ਜੇ ਤਾਂ ਬਾਈ ਕਹਿੰਦਾ ਤਿੰਨ ਲੈ ਜਾਓਗੇ ਤਾਂ ਭਾਅ 'ਚ ਮਿਲ ਜਾਣੇ ਆ।
ਤਿੰਨੇ ਇੱਕ ਵੱਛੀ ਦੇ ਮੁੱਲ ਦੀਆਂ ਦੇ ਦਿਆਂਗੇ।
ਠੀਕ ਆ ਵੀਰੇ, ਲਓ ਤੁਹਾਨੂੰ ਹਿੰਟ ਦੇਤਾ ਵੀਰੇ, ਇੱਕ ਵੱਛੀ ਦੇ ਮੁੱਲ ਦੇ ਮਿਲ ਜਾਣੇ। ਜੇ ਸਿੰਗਲ ਸਿੰਗਲ ਲਓਗੇ ਤੇ ਫਿਰ ਤੁਹਾਨੂੰ ਵੀ ਪਤਾ ਬਈ ਥੋੜਾ ਜਿਹਾ ਮੁੱਲ ਜ਼ਿਆਦਾ ਹੋ ਜਾਂਦਾ ਹੁੰਦਾ, ਪਰ ਤਿੰਨ ਭਾਅ 'ਚ ਮਿਲ ਜਾਣੇ ਆ।
ਹਾਂਜੀ।
ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।